ਇਰਾਨ ਤੇ ਇਜ਼ਰਾਈਲ ਵਿਚਕਾਰ ਤਣਾਅ ਦੀ ਸਥਿਤੀ ਬਣੀ ਹੋਈ ਹੈ ਤਾਂ ਹੁਣ ਇਸ ਨੂੰ ਲੈ ਕੇ ਇੰਡਿਕੋ 에ਅਰਲਾਈਨਸ ਦੇ ਵੱਲੋਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਗਈ ਆ ਗੌਰਤਲ ਬਾਕੀ ਕੁਝ ਸਮਾਂ ਪਹਿਲਾਂ ਇੰਡਿਕੋ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੀ 에ਅਰਲਾਈਨਸ ਨਹੀਂ ਚੱਲੇਗੀ ਤਾਂ 1000 ਘੰਟੇ ਦੇ ਲਈ ਜੋ 에ਅਰਲਾਈਨਸ ਸਸਪੈਂਡ ਕਰ ਦਿੱਤੀ ਗਈ ਸੀ ਖਾਸ ਤੌਰ ਤੇ ਦੁਬਈ, ਦੋਹਾ, ਬਹਿਰੈਨ, ਅਬੂਦਾਬੀ, ਕੁਵੇਤ ਤਾਂ ਇਹ ਜਿਹੜੇ ਮਿਡਲ ਈਸਟ ਦੇ ਏਰੀਏ ਨੇ ਜਿੱਥੇ ਦੱਸਦੀ ਹੈ ਕਿ ਏਅਰ ਸੇਵਾਵਾਂ ਸਸਪੈਂਡ ਕੀਤੀਆਂ ਗਈਆਂ ਸਨ ਪਰ ਹੁਣ ਇੰਡIGO 에ਅਰਲਾਈਨਸ ਦੇ ਵੱਲੋਂ ਮੁੜ ਤੋਂ ਟ੍ਰੈਵਲ ਐਡਵਾਈਸਰੀ ਜਾਰੀ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਏਅਰ ਸੇਵਾਵਾਂ ਮੁੜ ਤੋਂ ਬਹਾਲ ਕਰ ਦਿੱਤੀਆਂ ਨੇ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਵੇਂ ਕਿ ਮੱਧ ਪੂਰਬ ਦੇ ਵਿੱਚ ਹਵਾਈ ਅੱਡੇ ਹੌਲੀ-ਹੌਲੀ ਦੁਬਾਰਾ ਖੁੱਲ ਰਹੇ ਨੇ ਅਸੀਂ ਸਮਝਦਾਰੀ ਅਤੇ ਹੌਲੀ-ਹੌਲੀ ਇਹਨਾਂ ਰੂਟਾਂ ਤੇ ਕੰਮ ਦੁਬਾਰਾ ਸ਼ੁਰੂ ਕਰ ਰਹੇ ਹਾਂ ਅਸੀਂ ਸਥਿਤੀ ਨੂੰ ਨੇੜਿਓਂ ਨਿਗਰਾਨੀ ਦੇ ਨਾਲ ਦੇਖ ਰਹੇ ਹਾਂ ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਪਹੁੰਚਾਉਣ ਦੇ ਲਈ ਹਰ ਹਿੱਲਾ ਕਰ ਰਹੇ ਹਾਂ ਤੇ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੀ ਵੈੱਬਸਾਈਟ ਅਤੇ ਮੋਬਾਈਲ ਦੇ ਰਾਹੀਂ ਅਪਡੇਟ ਰਹਿ ਸਕਦੇ ਹੋ ਤਾਂ ਦੱਸ ਦਈਏ ਕਿ ਇੱਕ ਟਵੀਟ ਉਹਨਾਂ ਦੇ ਵੱਲੋਂ देर रात ਕੀਤਾ ਜਾਂਦਾ ਕਰੀਬ 7 ਘੰਟੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮਿਡਲ ਈਸਟ ਦੇ ਵਿੱਚ ਖਾਸ ਤੌਰ ਤੇ ਦੁਬਈ ਕਤਰ ਸ਼ਾਰਜਾ ਦੋਹਾ ਬਹਿਰਨ ਇਹਨਾਂ ਏਰੀਆਸ ਦੇ ਵਿੱਚ ਜਹਾਜ਼ ਨਹੀਂ ਉੱਡਣਗੇ ਇੰਡੀਗੋ 에ਅਰਲਾਈਨਸ ਦੇ ਕਿਉਂਕਿ ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਆ ਕਿਉਂਕਿ ਜੇਕਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਈਰਾਨ ਦੇ ਵੱਲੋਂ ਕਤਰ ਦੇ ਵਿੱਚ ਅਮਰੀਕੀ ਫੌਜੀ ਟਿਕਾਣਿਆਂ ਤੇ ਮਸਾਇਲਾ ਛੱਡੀਆਂ ਜਾਂਦੀਆਂ ਨੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਸਥਿਤੀ ਕਾਫੀ ਤਣਾਅ ਵਾਲੀ ਬਣ ਜਾਂਦੀ ਆ ਤੇ ਜੇਕਰ ਸਵੇਰ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਵੇਲੇ ਤੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ 트੍ਰੰਪ ਦਾ ਵੀ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਵੱਲੋਂ ਦਾਵਾ ਕੀਤਾ ਜਾ ਰਿਹਾ ਕਿ ਦੋਨੇ ਮੁਲਕ ਈਰਾਨ ਅਤੇ ਇਜ਼ਰਾਈਲ ਸੀਜ਼ਫਾਇਰ ਦੇ ਲਈ ਮੰਨ ਗਏ ਨੇ ਦੋਨੇ ਮੁਲਕ 12-12 ਘੰਟਿਆਂ ਦੇ ਵਿੱਚ ਯਾਨੀ ਕਿ ਕੁੱਲ 24 ਘੰਟਿਆਂ ਦੇ ਵਿੱਚ ਸੀਜ਼ਫਾਇਰ ਹੋ ਜਾਵੇਗਾ ਹਾਲਾਂਕਿ ਈਰਾਨ ਦਾ ਬਿਆਨ ਵੀ ਸਾਹਮਣੇ ਆਉਂਦਾ ਕਿ ਅਸੀਂ ਕੋਈ ਸੀਜ਼ਫਾਇਰ ਨਹੀਂ ਕਰ ਰਹੇ ਜੇਕਰ ਇਜ਼ਰਾਈਲ ਸਾਡੇ ਤੇ ਹਮਲਾ ਕਰੇਗਾ ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ ਜੇਕਰ ਉਹ ਹਮਲਾ ਨਹੀਂ ਕਰਦਾ ਤਾਂ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਂਗੇ ਤਾਂ ਜਿਸ ਤਰ੍ਹਾਂ ਕੱਲ ਦੇਰ ਰਾਤ ਜੋ ਕਤਰ ਦੇ ਵਿੱਚ ਹਮਲਾ ਕੀਤਾ ਗਿਆ ਮਜ਼ਾਇਲਾ ਉੱਥੇ ਛੱਡਿਆ ਗੇਗਾ ਉਸ ਨੂੰ ਦੇਖਦੇ ਹੋਇਆ ਇੰਡਿਕੋ 에ਅਰਲਾਈਨਸ ਦੇ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮਿਡਲ ਈਸਟ ਦੇ ਵਿੱਚ ਉਹਨਾਂ ਦੇ ਵੱਲੋਂ ਇੰਡੀਗੋ ਦੀਆਂ ਜੋ ਫਲਾਈਟਸ ਨੇ ਉਹ ਸਸਪੈਂਡ ਕਰ ਦਿੱਤੇ ਗਏ ਸਨ ਕਰੀਬ 41 ਦਿਨਾਂ ਦੇ ਲਈ ਜੇਕਰ 1000 ਘੰਟੇ ਦੇ ਅਨੁਸਾਰ ਵੇਖਿਆ ਜਾਵੇ ਤਾਂ 41 ਦਿਨ ਜਿਹੜੇ ਉਹ ਬਣਦੇ ਨੇ ਤਾਂ ਅਜੇ ਤਿੰਦ ਵਿੱਚ ਉਹ ਬੰਦ ਕਰ ਦਿੱਤੇ ਗਏ ਸੀ ਪਰ ਹੁਣ ਫਿਰ ਇੰਡੀਗੋ 에ਅਰਲਾਈਨਸ ਦਾ ਵਿਆਹ ਸਾਹਮਣੇ ਆਇਆ ਉਹਨਾਂ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਮੁੜ ਤੋਂ ਹੌਲੀ-ਹੌਲੀ ਜਿਹੜੀਆਂ ਇੰਡੀਗੋ 에ਅਰਲਾਈਨਸ ਦੇ ਜਹਾਜ਼ ਨੇ ਉਹ ਬਹਾਲ ਕਰ ਰਹੇ ਆ ਪਰ ਸਭ ਤੋਂ ਪਹਿਲਾਂ ਸਾਡੇ ਲਈ ਜਿਹੜੇ ਸਾਡੇ ਯਾਤਰੀ ਨੇ ਉਹਨਾਂ ਦੀ ਸੁਰੱਖਿਆ ਹੈਗੀ ਆ ਤਾਂ ਉਹਨਾਂ ਦੇ ਵੱਲੋਂ ਜਦੋਂ ਰਾਤ ਵੀ ਟਵੀਟ ਕੀਤਾ ਗਿਆ ਸੀਗਾ ਤਾਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਬੇਸ਼ੱਕ ਅਸੀਂ ਮੰਨਦੇ ਆ ਕਿ ਇਸ ਦੇ ਨਾਲ ਯਾਤਰੀ ਪਰੇਸ਼ਾਨ ਹੋਣਗੇ ਹਰ ਇੱਕ ਦੇ ਰੂਟ ਹੁੰਦੇ ਰੂਟ ਪਲਾਨ ਹੁੰਦੇ ਨੇ ਹਰ ਇੱਕ ਦਾ ਸ਼ੈਡਿਊਲ ਹੁੰਦਾ ਪਰ ਸਭ ਤੋਂ ਪਹਿਲਾਂ ਸਾਡੇ ਪ੍ਰਾਇਓਰਟੀ ਜੋ ਹੈਗੀ ਆ ਉਹ ਯਾਤਰੀਆਂ ਦੀ ਸੇਫਟੀ ਹੈਗੀ ਆ ਤਾਂ ਅਜਿਹੇ ਦੇ ਵਿੱਚ 7 ਘੰਟੇ ਪਹਿਲਾਂ ਜੋ ਇੰਡੀਗੋ 에어ਲਾਈਨਸ ਨੇ ਆਪਣੀਆਂ ਸੇਵਾਵਾਂ ਸਸਪੈਂਡ ਕੀਤੀਆਂ ਸੀ ਆ ਉਹ ਹੁਣ ਬਹਾਲ ਕਰਤੇ ਆ ਨੇ ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਵੇਂ ਸ਼ਡਿਊਲ ਦੇਖ ਸਕਦੇ ਹੋ ਹਾਲਾਂਕਿ ਅਜੇ ਤੱਕ ਇਹ ਜਾਣਕਾਰੀ ਨਹੀਂ ਮਿਲੀ ਕਿ ਕਿੰਨੇ ਜਹਾਜ਼ ਜਿਹੜੇ ਨੇ ਇੰਡੀਗੋ 에어ਲਾਈਨਸ ਦੇ ਉਹ ਮਿਡਲ ਈਸਟ ਦੇ ਵਿੱਚ ਉੱਡਣਗੇ ਪਰ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਵੱਲੋਂ ਪੁਖਤਾ ਸਾਂਝੀ ਕੀਤੀ ਗਈ ਆ ਕਿ ਇੰਡੀਗੋ 에어ਲਾਈਨਸ ਦੇ ਜਿਹੜੇ ਜਹਾਜ਼ ਨੇ ਉਹ ਮਿਡਲ ਈਸਟ ਦੇ ਵਿੱਚ ਮੁੜ ਤੋਂ